ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri ਚੈਨਲ ਵਿੱਚ। ਦੋਸਤੋ, ਅੱਜ ਅਸੀਂ ਆਪ ਸਭ ਲਈ mata sham kaur moni ਦੀ ਇੱਕ ਬਹੁਤ ਹੀ ਜ਼ਬਰਦਸਤ, ਇੱਕ ਬਹੁਤ ਹੀ ਤਾਕਤਵਰ kalma mantra path ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਇਸ mantra ਦੇ ਨਾਲ ਤੁਸੀਂ ਕਿਸੇ ਦਾ ਵੀ ਵਸ਼ੀਕਰਨ ਕਰ ਸਕਦੇ ਆ। mata sham kaur moni ਨੂੰ ਸਿੱਧ ਕਰਕੇ ਕਿਸੇ ਤੇ ਵੀ ਭੇਜ ਸਕਦੇ ਹਾਂ ਤੇ ਆਪਣਾ ਕੰਮ ਕਰਵਾ ਸਕਦੇ ਹਾਂ। ਕੋਈ ਪਤੀ ਪਤਨੀ ਤੋਂ ਰੁੱਸ ਗਿਆ ਹੈ ਜਾਂ ਪਤਨੀ ਪਤੀ ਤੋਂ ਰੁੱਸ ਗਈ ਹੈ ਜਾਂ ਫਿਰ ਆਪਣੇ ਮਹਿਬੂਬ ਨੂੰ ਪਾਉਣ ਲਈ ਤੁਸੀਂ ਇਸ mantra ਦਾ ਪ੍ਰਯੋਗ ਕਰ ਸਕਦੇ ਹੋ। ਦੋਸਤੋ, ਸਿਰਫ ਇਹ 21 ਦਿਨ ਦੀ ਸਾਧਨਾ ਹੈ। 21 ਦਿਨਾਂ ਦੇ ਵਿੱਚ ਵਿੱਚ ਹੀ ਤੁਹਾਡੀ ਸਾਧਨਾ ਪੂਰੀ ਹੋ ਜਾਵੇਗੀ ਅਤੇ mata sham kaur moni ਤੋਂ ਤੁਸੀਂ ਫਿਰ ਜਿਹੜਾ ਮਰਜ਼ੀ ਵਸ਼ੀਕਰਨ ਕਰਵਾ ਸਕਦੇ ਹੋ। ਪਹਿਲਾਂ ਸਭ ਤੋਂ ਤੁਸੀਂ ਇਸ ਸਾਧਨਾ ਦੀ ਵਿਧੀ ਸਮਝ ਲਵੋ, ਉਸ ਤੋਂ ਬਾਅਦ mantra ਦੱਸਾਂਗੇ। ਦੋਸਤੋ, ਇਸ mantra ਨੂੰ ਸਿੱਧ ਕਰਨ ਲਈ ਤੁਸੀਂ ਇੱਕ ਸ਼ਿੰਗਾਰ ਦਾ ਪੈਕਟ ਲੈਣਾ ਆ, ਮਾਤਾ ਦੇ 16 ਸ਼ਿੰਗਾਰ ਦਾ ਇੱਕ ਪੈਕਟ ਲੈ ਲੈਣਾ ਆ ਅਤੇ 7 ਪ੍ਰਕਾਰ ਦੀ ਮਠਿਆਈ ਲੈ ਲੈਣੀ ਆ ਅਤੇ 2 ਮਿੱਠੇ ਪਾਨ ਲੈ ਲੈਣੇ ਆ, 7 ਲੌਂਗ, 7 ਇਲਾਇਚੀ ਅਤੇ 7 ਸੁਪਾਰੀਆਂ ਲੈ ਲੈਣੀਆਂ ਆ ਅਤੇ ਕੜਾਹ ਪ੍ਰਸ਼ਾਦ ਤਿਆਰ ਕਰਨਾ ਆ। ਦੇਸੀ ਘਿਓ ਦਾ ਕੜਾਹ ਪ੍ਰਸ਼ਾਦ ਬਣਾਉਣਾ ਆ। ਗੁਲਾਬ ਦੇ ਫੁੱਲ ਲੈਣੇ ਆ ਅਤੇ ਇੱਕ ਚਮੇਲੀ ਦੇ ਤੇਲ ਦਾ ਚਿਰਾਗ ਜਗਾਉਣਾ ਆ ਜਾਂ ਜੋਤ ਜਗਾਉਣੀ ਆ ਅਤੇ ਨਾਲ ਹੀ ਤੁਸੀਂ ਸਾਧਨਾ ਕਰਨ ਵੇਲੇ ਲੋਹ ਬਾਣ ਦਾ ਧੂਣਾ ਵੀ ਜਗਦਾ ਰੱਖਣਾ ਆ। 5 ਅਗਰਬੱਤੀਆਂ ਵੀ ਜਗਾਉਣੀਆਂ ਆ। ਕਮਰੇ ਦੇ ਵਿੱਚ ਜਿਸ ਕਮਰੇ ਵਿੱਚ ਬੈਠ ਕੇ ਤੁਸੀਂ ਸਾਧਨਾ ਕਰਨੀ ਹੈ, ਉਸ ਕਮਰੇ ਵਿੱਚ ਇਤਰ ਛਿੜਕਣਾ ਹੈ, ਆਪਣੇ ਕੱਪੜਿਆਂ 'ਤੇ ਇਤਰ ਛਿੜਕਣਾ ਹੈ। ਦੋਸਤੋ, ਇਹ ਸਾਰੀ ਸਮੱਗਰੀ ਤੁਸੀਂ ਪਹਿਲੇ ਦਿਨ ਦੇਣੀ ਹੈ ਅਤੇ ਆਖਰੀ ਦਿਨ ਦੇਣੀ ਹੈ। ਤੁਸੀਂ ਫਿਰ ਸਾਧਨਾ ਕਰਨ ਵੇਲੇ ਸ਼ਾਮ ਨੂੰ ਸੂਰਜ ਛਿਪਣ ਤੋਂ ਬਾਅਦ ਲਗਭਗ 8 ਵਜੇ ਤੋਂ ਬਾਅਦ ਤੁਸੀਂ ਸਾਧਨਾ ਸ਼ੁਰੂ ਕਰਨੀ ਆ ਅਤੇ ਸਾਧਨਾ ਕਰਨ ਵੇਲੇ ਲੋਹਬਾਣ ਦੀ ਧੂਣੀ ਬਾਲ ਲੈਣੀ ਆ। ਜਿੰਨਾ ਚਿਰ ਜਾਪ ਕਰਨਾ ਹੈ ਉਨਾ ਚਿਰ ਧੂਣੀ ਬਲਦੀ ਰਹਿਣੀ ਚਾਹੀਦੀ ਆ, ਜੋਤ ਬਲਦੀ ਰਹਿਣੀ ਚਾਹੀਦੀ ਆ ਜਾਂ ਫਿਰ ਚਿਰਾਗ ਜਗਾਇਆ ਤਾਂ ਚਿਰਾਗ ਜਲਦਾ ਰਹਿਣਾ ਚਾਹੀਦਾ ਆ ਅਤੇ ਅਗਰਬੱਤੀ ਵੀ ਉਨਾ ਚਿਰ ਜਲਦੀਆਂ ਰੱਖਣੀਆਂ ਆ। ਫਿਰ ਤੁਸੀਂ ਜਿਹੜਾ ਵੀ ਭੋਗ ਪ੍ਰਸ਼ਾਦ ਰੱਖਿਆ ਹੋਵੇਗਾ ਸਾਰੇ ਦਾ ਭੋਗ ਲਗਵਾ ਕੇ mata sham kaur moni ਨੂੰ ਭੋਗ ਲਗਵਾਉਣ ਤੋਂ ਬਾਅਦ ਜਾਪ ਸ਼ੁਰੂ ਕਰ ਲੈਣਾ ਆ। ਜਾਪ ਕਰਨ ਤੋਂ ਬਾਅਦ ਤੁਸੀਂ ਇਹ ਸਾਰੀ ਸਮੱਗਰੀ mata sham kaur moni ਦੇ ਮੰਦਿਰ ਵਿੱਚ ਚੜ੍ਹਾ ਆਉਣੀ ਆ ਜਾਂ ਫਿਰ ਕਿਸੇ ਸੁਨਸਾਨ ਉਜਾੜ ਜਗ੍ਹਾ 'ਤੇ ਰੱਖ ਆਉਣੀ ਆ।
ਸਾਧਨਾ ਕਰਨ ਦੇ ਦੌਰਾਨ 21 ਦਿਨ ਦੀ ਸਾਧਨਾ ਹੈ। 21 ਦਿਨਾਂ ਦੇ ਵਿੱਚ ਤੁਸੀਂ ਬਿਲਕੁਲ ਸਾਫ਼ ਪਾਕ ਰਹਿਣਾ ਹੈ। ਇਸ਼ਨਾਨ ਕਰਕੇ ਹੀ ਸਾਧਨਾ 'ਤੇ ਬੈਠਣਾ ਹੈ, ਪਾਠ 'ਤੇ ਬੈਠਣਾ ਹੈ। ਕਿਸੇ ਇਕਾਂਤ ਕਮਰੇ ਵਿੱਚ ਬੈਠ ਕੇ ਹੀ ਸਾਧਨਾ ਕਰਨੀ ਹੈ, ਜਿੱਥੇ ਤੁਹਾਡੇ ਤੋਂ ਇਲਾਵਾ ਹੋਰ ਕੋਈ ਨਾ ਆਵੇ ਜਾਵੇ। ਆਪਣਾ ਤਨ ਅਤੇ ਮਨ ਦੋਨੋਂ ਹੀ ਸਾਫ਼ ਪਾਕ ਰੱਖਣੇ ਆ, ਮਨ ਵਿੱਚ ਬੁਰੇ ਖਿਆਲ ਨਹੀਂ ਆਉਣੇ ਚਾਹੀਦੇ। ਸੋ ਦੋਸਤੋ, ਹੁਣ ਮੈਂ ਆਪ ਸਭ ਨੂੰ mata sham kaur moni ਦਾ ਇਹ kalma mantra path ਦੱਸਣ ਜਾ ਰਿਹਾ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ mantra ਨੂੰ ਨੋਟ ਕਰ ਲੈਣਾ ਹੈ। ਮਾਤਾ ਮੋਹਣੀ ਜੱਗ ਤੋਂ ਸੋਹਣੀ, ਸ਼ਾਮ ਕੌਰ ਕਹਿਲਾਵੇ। ਮੋਹੇ ਰਾਜਾ ਮੋਹੇ ਪ੍ਰਜਾ, ਮੇਰਾ ਕਾਮ ਕਰ ਆਵੇ। ਮੋਹਿਨੀ ਮੋਹੇ ਸਗਲ ਸੰਸਾਰ, ਮੋਹਨੀ ਮੋਹੇ ਪਰਾਈ ਨਾਰ। ਮੋਹਿਨੀ ਦੇਵੇ ਕਾਜ ਸਵਾਰ, ਜਿਸ ਤੇ ਭੇਜਾਂ ਉਸ ਤੇ ਹੋ ਕੇ ਸਵਾਰ। ਇੱਕ ਘੜੀ ਇੱਕ ਪਲ ਮੇਂ ਉਸਕੋ ਮੇਰੇ ਪੈਰੋਂ ਤਲੇ ਡਾਲ। ਨਾ ਡਾਲੇ ਤੋ ਸ਼ਿਵ ਸ਼ੰਕਰ ਕੀ ਪੜੇ ਮਾਰ। ਮਾਤਾ ਗੌਰਜਾਂ ਕੀ ਦੁਹਾਈ, ਮੇਰਾ ਕਾਮ ਕਰੇ ਖੁਦ ਮੋਹਿਨੀ ਮਾਈ। ਪਿੰਡ ਕਾਚਾ ਸ਼ਬਦ ਸਾਚਾ, ਦੇਖਾ mata sham kaur moni ਤੇਰੀ ਇਲਮ ਕਾ ਤਮਾਸ਼ਾ। ਸੋ ਦੋਸਤੋ, ਇਹ ਹੈ mata sham kaur moni ਦਾ ਬਹੁਤ ਹੀ ਤਾਕਤਵਰ ਪਾਵਰਫੁਲ mantra. ਇਸ mantra ਨੂੰ ਸਿੱਧ ਕਰਨ ਤੋਂ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲੈਣਾ ਹੈ, ਚੰਗੀ ਤਰ੍ਹਾਂ ਕੰਠ ਕਰ ਲੈਣਾ ਹੈ। ਉਸ ਤੋਂ ਬਾਅਦ ਹੀ ਸਾਧਨਾ ਸ਼ੁਰੂ ਕਰਨੀ ਹੈ। ਹਰ ਰੋਜ਼ 5 ਮਾਲਾ ਦਾ ਜਾਪ ਕਰਨਾ ਹੈ। 108 ਮਣਕਿਆਂ ਵਾਲੀ ਮਾਲਾ ਹੋਣੀ ਚਾਹੀਦੀ ਹੈ। ਲਾਲ ਰੰਗ ਦੇ ਕੱਪੜੇ ਪਹਿਨ ਕੇ, ਸਿਰ ਢੱਕ ਕੇ ਤੁਸੀਂ mantra ਜਾਪ ਕਰਨਾ ਹੈ। ਜਦ ਤੁਹਾਡੀ ਸਾਧਨਾ ਪੂਰੀ ਹੋ ਗਈ ਤਾਂ mata sham kaur moni ਤੋਂ ਤੁਸੀਂ ਜਿਹੜਾ ਵੀ ਵਰ ਮੰਗੋਗੇ, ਜਿਹੜਾ ਵੀ ਵਚਨ ਲਵੋਗੇ, ਉਹ ਜ਼ਰੂਰ ਤੁਹਾਡਾ ਵਚਨ ਪੂਰਾ ਕਰਨਗੇ। ਸਿੱਧ ਹੋ ਜਾਣ ਤੋਂ ਬਾਅਦ mata sham kaur moni ਨੇ ਆਪ ਹੀ ਤੁਹਾਨੂੰ ਦੱਸ ਦੇਣਾ ਹੈ ਕਿ ਹਾਂ, ਜੇ ਤੁਸੀਂ ਇਸ ਸ਼ਖਸ ਨੂੰ ਸਿੱਧ ਕਰਨਾ ਹੈ ਤਾਂ ਕਿਹੜੀ ਸਮੱਗਰੀ ਲੱਗੇਗੀ ਅਤੇ ਕਿਸ ਤਰ੍ਹਾਂ ਉਸ ਨੂੰ ਵਸ ਵਿੱਚ ਕਰਨਾ ਹੈ। ਇਹ ਸਭ ਕੁਝ mata sham kaur moni ਨੇ ਆਪਣੇ ਆਪ ਹੀ ਦੱਸ ਦੇਣਾ ਹੈ। ਬਸ ਤੁਸੀਂ ਇਸ mantra ਦੇ ਨਾਲ ਇੱਕ ਮਨ ਚਿੱਤ ਹੋ ਕੇ ਸਾਧਨਾ ਕਰਨੀ ਹੈ, ਧਿਆਨ ਲਗਾ ਕੇ ਸਾਧਨਾ ਕਰਨੀ ਹੈ, mantra ਜਾਪ ਕਰਨਾ ਹੈ। ਫਿਰ ਸਿੱਧ ਹੋ ਜਾਣ ਤੋਂ ਬਾਅਦ mata sham kaur moni ਨੇ ਤੁਹਾਨੂੰ ਰਸਤਾ ਆਪਣੇ ਆਪ ਹੀ ਦਿਖਾਈ ਜਾਣਾ ਹੈ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ 'ਤੇ ਪ੍ਰੈਸ ਕਰਕੇ ਆਲ 'ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੀ mantra path, ਦੁਆ ਫਰਿਆਦ, ਅਮਲ ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।